ਇੰਨਾ ਤੁਸੀਂ ਮਜਬੂਰ ਸੀਗੇ, ਜਿਸ ਟਾਈਮ ਮੇਰੇ ਬਾਪੂ ਨੇ ਗੱਡੀ ਦੀ ਚਾਬੀ ਕਿਸੇ ਨੂੰ ਫੜਾਈ ਨਾ, ਮੇਰਾ ਜੀ ਕਰਦਾ ਸੀ ਮੈਂ ਖੋਹ ਲਾਂ। ਇੰਨਾ ਮੈਂ ਦੁਖੀ ਹੋ ਗਿਆ ਸੀ। ਕੀ ਕਰੀਏ, ਮਜਬੂਰੀਆਂ। ਹਰ ਪਾਸੇ ਦਾ ਗਲ ਘੁੱਟਿਆ ਪਿਆ। ਤਿੰਨ ਟਰੱਕ ਸੀ ਬਾਬਾ ਜੀ, ਤਿੰਨ ਟਰੱਕ। ਇੱਕ ਸੀ 10 ਚੱਕੀ 22 13 ਐਸ ਗੱਡੀ, ਠੀਕ ਆ ਜੀ, LP ਗੱਡੀ ਸੀ 16 12। ਇੰਨੇ ਸ਼ੌਂਕ ਨਾਲ ਰੱਖੀਆਂ। ਆਹ ਗੋਲੇ ਘਸਾ ਘਸਾ ਚਿੱਟੇ ਕਰਤੇ ਸੀ। ਜਦੋਂ ਵੇਚੀਆਂ ਨਾ, ਆਹ ਸਰਕਾਰ ਦੇ ਦੁੱਖੋਂ ਵੇਚੀਆਂ ਸਰਕਾਰ। ਤਿੰਨੇ ਗੱਡੀਆਂ ਵੇਚਤੀਆਂ ਜੀ, ਲੇਬਰ ਕਰਦਾ ਫਿਰਦਾ ਇਹਨਾਂ ਦੇ ਦੁੱਖ। ਤੇਲ ਦਾ ਨਹੀਂ ਇਹਨਾਂ ਨੂੰ ਪਤਾ ਲੱਗਦਾ ਕੀ ਕਰਨਾ ਕੀ ਨਹੀਂ, ਸਭ ਕੁਝ ਸਾਡੇ ਤੇ ਪਾਈ ਜਾਂਦੇ ਆ। ਅਸੀਂ ਕਿੱਧਰ ਨੂੰ ਜਾਈਏ? ਗਰੀਬ ਜਨਤਾ ਤੇ ਭਾਰ ਸਾਰਾ। ਤਿੰਨ ਗੱਡੀਆਂ, ਤੁਸੀਂ ਆਪਦੀ ਇੱਕ ਗੱਡੀ ਦੇਖ ਕੇ ਨਾ, ਵੇਚ ਕੇ ਦੇਖਿਓ, ਤੁਹਾਡਾ ਦਿਲ ਕਿਵੇਂ ਘਟਦਾ। ਮੈਂ ਤਿੰਨ ਵੇਚੀਆਂ, ਤੁਹਾਡੇ ਝਰੀਟ ਲੱਗ ਜੇ, ਤੁਹਾਨੂੰ ਪਤਾ ਲੱਗ ਜੂ। ਸਾਡੇ ਝਰੀਟ ਲੱਗੀ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਸਾਡੇ ਦਿਲ ਦੇ ਜਜ਼ਬਾਤ ਕਿਸੇ ਨੇ ਖੋਲ੍ਹ ਕੇ ਦੇਖਿਆ? ਕੋਈ ਪੁੱਛੇ ਤਾਂ ਸਹੀ ਪੰਜਾਬ ਦੇ ਬੱਚਿਆਂ ਨੂੰ, ਪੰਜਾਬ ਦੇ ਲੋਕਾਂ ਨੂੰ ਜਾਂ ਡਰਾਈਵਰਾਂ ਨੂੰ, ਕਿਸੇ ਨੂੰ ਪੁੱਛੋ ਤਾਂ ਸਹੀ ਆ ਕੇ ਵੀ ਤੁਹਾਡੀ ਤਕਲੀਫ ਕੀ ਆ, ਤੁਹਾਡਾ ਦਰਦ ਕੀ ਆ। ਤੁਹਾਨੂੰ ਨਹੀਂ ਪਤਾ, ਤੁਹਾਨੂੰ ਪਤਾ ਬਸ ਵਿਆਹ ਹੋ ਗਿਆ ਤੁਹਾਡਾ, ਚੈਨ ਨਾਲ ਮੌਜ ਲਓ, ਹੈਂ, ਬਾਕੀ ਜਨਤਾ ਭਾੜ 'ਚ ਜਾਏ। ਕੁਰਸੀ ਮਿਲ ਗਈ ਤੁਹਾਨੂੰ, ਵਧੀਆ, ਹੋਰ ਕੀ ਚਾਹੀਦਾ? ਲੁੱਟੋ, ਰੱਜ ਕੇ ਲੁੱਟੋ, ਪੱਲੀਆਂ ਭਰ ਭਰ ਲੁੱਟੋ, ਮਾਰ ਦਿਓ ਡਰਾਈਵਰਾਂ ਨੂੰ ਗਲ ਘੁੱਟ ਕੇ। ਆ ਲੇਬਰੀ 'ਚ 10-12 ਹਜ਼ਾਰ ਤਨਖਾਹ ਦਿੰਦੇ ਆ, ਜਵਾਕਾਂ ਦਾ ਖਰਚਾ ਬਾਈ ਜੀ, ਘਰ ਦਾ ਖਰਚਾ, ਠੀਕ ਆ ਜੀ, ਕਿੱਧਰ ਨੂੰ ਜਾਈਏ ਅਸੀਂ? ਕਿੱਧਰ ਨੂੰ ਜਾਈਏ ਅਸੀਂ? ਬਿੱਲ, ਸਾਰਾ ਕੁਝ, ਕਿੱਧਰ ਨੂੰ ਜਾਈਏ? ਕੁਛ ਤਾਂ ਸਾਡੇ ਤੇ ਰਹਿਮ ਕਰੋ ਕਿ ਨਹੀਂ ਹੁੰਦਾ ਕੋਈ? ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹ ਅਰਦਾਸ ਸਾਡੀ ਮੰਨ ਲਓ, ਕੋਈ ਧਿਆਨ ਦਿਓ ਸਾਡੇ ਤੇ ਕਿ ਸਾਡਾ ਪੰਜਾਬ ਰੁੜਦਾ ਜਾ ਰਿਹਾ। ਇਹ ਜਵਾਨੀ ਜਿਹੜੀ ਕੰਮ ਸਿੱਖਣ ਦੇ ਲੋਕ ਚਾਅ ਨਾਲ ਟਰੱਕ ਸਿੱਖਦੇ ਸੀ ਭਾਜੀ, ਬੜੇ ਚਾਅ ਨਾਲ ਟਰੱਕ ਸਿੱਖਦੇ ਸੀ ਲੋਕ। ਮੈਨੂੰ ਬੜਾ ਸ਼ੌਂਕ ਹੁੰਦਾ ਸੀ, ਜਿਵੇਂ ਆਹ ਆ ਕੇ ਬਹਿ ਗਿਆ, ਮੈਂ ਐ ਗੱਡੀ 'ਚ ਜਾ ਕੇ ਬਹਿ ਕੇ ਨਾ ਮੈਂ ਚਲਾਉਣ ਲੱਗ ਜਾਂਦਾ। ਮੈਨੂੰ ਸ਼ੌਂਕ ਸੀ ਬੜਾ, ਮੇਰੇ ਬਾਪੂ ਨੇ ਲੈਤੀ ਗੱਡੀ, ਇੱਕ ਤੋਂ ਤਿੰਨ ਬਣਾਈਆਂ। ਜਦੋਂ ਤਿੰਨੇ ਵੇਚੀਆਂ ਨਾ, ਤੁਸੀਂ ਮੰਨਣਾ ਨਹੀਂ, ਮੇਰਾ ਜਿਗਰਾ ਪਾਟ ਗਿਆ ਸੀ। ਇਹ ਬਿਆਨ ਨਹੀਂ ਕਰ ਸਕਦਾ ਕੋਈ, ਇਹ ਦਿਲ ਦਾ ਹਾਲ ਦਿਲ ਨੂੰ ਪਤਾ, ਇਹ ਕਿਸੇ ਨੂੰ ਪਤਾ ਨਹੀਂ ਬਾਬਾ ਜੀ, ਇਹ ਮੇਰੇ ਮਨ ਨੂੰ ਪਤਾ। ਕੋਈ ਹੱਲ ਹੀ ਨਹੀਂ ਸੀ ਉਹਨਾਂ ਕੋਲ ਜੀ। ਤਿੰਨ ਟਰੱਕ ਸੀ, ਪੁੱਤਾਂ ਵਾਂਗੂ ਰੱਖੇ ਸੀ, ਜਵਾਕਾਂ ਵਾਂਗੂ। ਟਾਇਰਾਂ ਤੇ ਮਿੱਟੀ ਨਹੀਂ ਹੁੰਦੀ ਸੀ। ਅੱਜ ਕੱਪੜੇ ਤੁਸੀਂ ਦੇਖੋ, ਸਾਡੀ ਜ਼ਿੰਦਗੀ ਨਰਕ। ਲੇਬਰੀ ਕਰਦਾ, ਲੇਬਰੀ ਆਪਦੀਆਂ ਗੱਡੀਆਂ ਛੱਡ ਕੇ। ਮਾਨ ਸਾਹਿਬ, ਤਰਸ ਕਰੋ ਸਾਡੇ ਤੇ, ਤਰਸ। ਮਾਨ ਸਾਹਿਬ ਸਰਕਾਰ, ਮੈਂ ਪਿੰਡ ਭੂੰਦੜੇ ਤੋਂ ਮਨਦੀਪ ਸਿੰਘ ਖਾਲਸਾ ਨਿਹੰਗ ਸਿੰਘ ਤੁਹਾਡੇ ਮੂਹਰੇ ਅਪੀਲ ਕਰਦਾ, ਦਾਤਾ ਜੀ, ਸਾਡੀ ਜ਼ਿੰਦਗੀ ਨਰਕ ਕਰ ਦਿੱਤੀ ਆ ਤੁਹਾਡੀ ਸਰਕਾਰ ਨੇ। ਡਰਾਈਵਰੀ ਕਰਦੇ ਸੀ, ਡਰਾਈਵਰ ਯੂਨੀਅਨ, ਅਸੀਂ ਟਰੱਕ ਚਲਾਉਂਦੇ ਸੀ, ਠੀਕ ਆ ਜੀ। ਆ ਤੁਹਾਡੀ ਸਰਕਾਰਾਂ ਨੇ ਸਾਨੂੰ ਮਜਬੂਰ ਕਰਤਾ ਲੇਬਰੀ ਕਰਨ ਤੇ।
ਕੀ ਮਾੜਾ ਕਰਤਾ ਅਸੀਂ? ਆਪਦੇ ਘਰ ਨਹੀਂ ਪਾਲ ਸਕਦੇ? ਤੁਰੇ ਜਾਂਦੇ ਆ ਸਵੇਰ ਨੂੰ, ਪੁਲਿਸ ਵਾਲੇ ਘੇਰ ਲੈਂਦੇ ਆ। ਸਾਰਾ ਕੁਝ ਹੋਣ ਦੇ ਬਾਵਜੂਦ ਵੀ ਪੈਸੇ ਦਿਓ। ਕਿਹੜੀ ਗੱਲ ਦੇ ਪੈਸੇ ਦਈਏ? ਤੁਸੀਂ ਤਨਖਾਹ ਨਹੀਂ ਦਿੰਦੇ ਉਹਨਾਂ ਨੂੰ, ਸਾਡੇ ਤੋਂ ਲੈ ਜਾਂਦੇ ਆ ਪੈਸੇ। ਕਿਹੜੀ ਗੱਲੋਂ ਪੈਸੇ ਦਈਏ ਵੀ? ਹੈਂ? ਰਾਤ ਨੂੰ ਚੋਰ ਪੈ ਜਾਂਦੇ ਆ, ਦੱਸੋ ਸਾਨੂੰ ਦਿਨੇ ਵੀ ਚੋਰ, ਰਾਤ ਨੂੰ ਵੀ ਚੋਰ, ਕਿੱਧਰ ਨੂੰ ਜਾਈਏ? ਅੱਕ ਕੇ ਮਜਬੂਰ ਹੋ ਕੇ ਆ ਲੇਬਰਾਂ 'ਚ ਕੰਮ ਕਰਦੇ ਪਏ ਆ, ਆਹ ਫੈਕਟਰੀਆਂ 'ਚ ਲੱਗ ਕੇ ਕੰਮ ਕਰਨ, ਇਹ ਮਜਬੂਰ ਕਰਤਾ ਸਾਨੂੰ, ਦੁਖੀ ਕਰਤਾ। ਆਪਦੇ ਟਰੱਕ ਵੇਚ ਕੇ ਅਸੀਂ ਆ ਲੇਬਰੀਆਂ ਕਰਦੇ ਫਿਰਦੇ ਹਾਂ। ਕੀ ਸਾਡਾ ਤੁਸੀਂ ਬਣਾਤਾ? ਇਹ ਸਾਡਾ ਦੁੱਖ ਕੋਈ ਨਹੀਂ ਜਾਣ ਸਕਦਾ। ਆਹ ਸਾਡੇ ਆਹ ਟਰੱਕ ਵਾਲੇ ਭਰਾ ਜੀ ਬੈਠੇ, ਇਹਨਾਂ ਨੇ ਦੁੱਖ ਦਰਦ ਸੁਣਾਇਆ, ਇਹ ਕਹਿੰਦੇ ਤੁਹਾਡੀ ਅਪੀਲ ਸੁਣੀ ਜਾਊਗੀ। ਮਾਨ ਸਾਹਿਬ, ਸਰਕਾਰ, ਜੇ ਤੁਸੀਂ ਚੰਗੇ ਦਰਜੇ ਤੇ ਆਉਣਾ ਚਾਹੁੰਦੇ ਹੋ, ਸਰਕਾਰ ਸੁਧਾਰੋ, ਪੰਜਾਬ ਨੂੰ ਬਚਾਓ। ਤੁਸੀਂ ਪੰਜਾਬ ਡੋਬਣ ਲੱਗੇ ਹੋ। ਸਰਕਾਰਾਂ ਸਾਨੂੰ ਪੈਂਦੀਆਂ, ਗੱਡੀ ਵਾਲਿਆਂ ਨੂੰ ਤਲਾਸ਼ੀਆਂ ਲੈਂਦੀਆਂ। ਕੀ ਇਹਨਾਂ 'ਚ ਅਸੀਂ ਸੋਨਾ ਲੁਕੋਇਆ? ਜਿਨ੍ਹਾਂ ਤੋਂ ਆਉਂਦਾ ਉਹਨਾਂ ਤੋਂ ਤੁਹਾਡੇ ਤੋਂ ਫੜਿਆ ਨਹੀਂ ਜਾਂਦਾ। ਇਹਨਾਂ ਗਲ 'ਚ ਅੰਗੂਠੇ ਦੇ ਦਿਓ ਸਾਡੇ, ਮਾਰ ਦਿਓ, ਉਦਾਂ ਹੀ ਮਾਰ ਦਿਓ, ਮਰੇ ਪਿਆਂ ਨੂੰ ਮਾਰਨ ਲੱਗੇ ਹੋ ਤੁਸੀਂ। ਨਿੱਕੇ ਨਿੱਕੇ ਜਵਾਕ ਆ ਸਾਡੇ, ਕਿਵੇਂ ਪਾਲਣੇ ਆ? ਹੈਂ, ਤੁਸੀਂ ਤਾਂ ਸਭ ਕੁਝ ਕਰ ਲਿਆ ਆਪਦਾ, ਹੈਂ, ਸਰਕਾਰੀ ਪੈਸਾ ਆਉਂਦਾ, ਕੋਠੀਆਂ ਪੈ ਗਈਆਂ, ਵਿਆਹ ਹੋ ਗਿਆ, ਬਾਪ ਬਣ ਗਏ, ਤੁਹਾਡੇ ਜਵਾਕ ਸੁਖੀ ਆ, ਸਾਡੇ ਕਿੱਧਰ ਜਾਣ? ਮਜਬੂਰ ਅਸੀਂ ਹੋ ਗਏ, ਕੀ ਕਰੀਏ ਦੱਸੋ? ਨਾ ਅਸੀਂ ਤੁਹਾਡੇ ਨਾਲ ਗੱਲ ਕਰਨ ਜੋਗੇ ਆਉਂਦੇ ਆ, ਤੁਸੀਂ ਧਰਨੇ ਸਾਡੇ ਚੁਕਾ ਤੇ ਤੁਸੀਂ ਕੀ ਸਾਡਾ ਤੁਸੀਂ ਸਾਰਾ ਕੁਝ ਤਾਂ ਪੰਜਾਬ ਦਾ ਲੁੱਟ ਕੇ ਖਾਣ ਲੱਗੇ ਹੋਏ। ਜਿਹੜਾ ਪੰਜਾਬ ਦੀ ਗੱਲ ਕਰਦਾ, ਫੜ ਕੇ ਤੁਸੀਂ ਅੰਦਰ ਤਾੜ ਦਿੰਦੇ ਹੋ। ਕੀ ਆ ਤੁਹਾਡੀ ਸਰਕਾਰ? ਆਪਦੇ ਪੰਜਾਬ ਦੇ ਬੰਦੇ ਤਾੜੀ ਜਾਂਦੇ ਤੁਸੀਂ। ਹੈਂ, ਇੱਥੇ ਬਾਹਰੋਂ ਪਰਦੇਸੀ ਬੰਦੇ ਆ ਕੇ ਆਪਣੇ ਨਾਲ ਸਲੂਕ ਕਰਦੇ ਆ, ਸਾਡੇ ਰੁਜ਼ਗਾਰ ਖੋਹੰਦੇ ਆ, ਠੀਕ ਆ, ਤੇ ਇਹ ਤੁਹਾਨੂੰ ਦੀਂਹਦਾ ਨਹੀਂ, ਇਹ ਨਹੀਂ ਦੀਂਹਦਾ। ਸਾਡਾ ਪੰਜਾਬ ਬਚਾ ਦਿਓ ਮਾਨ ਸਾਹਿਬ, ਹੱਥ ਜੋੜ ਕੇ ਬੇਨਤੀ ਆ, ਨਹੀਂ ਕੁਰਸੀ ਵਿਹਲੀ ਕਰ ਦਿਓ। ਬਹੁਤ ਨੇ ਪੜ੍ਹੇ ਲਿਖੇ ਲੋਕ ਬੜੇ ਨੇ ਜਿਹੜੇ ਇਹ ਕੰਮ ਕਰਨ ਨੂੰ ਤਿਆਰ ਨੇ। ਪੰਜਾਬ ਸੁਧਾਰ ਦਿਓ ਸਾਡਾ, ਬੇਨਤੀ ਆ ਤੁਹਾਡੇ ਮੂਹਰੇ। ਆ ਡਰਾਈਵਰ ਯੂਨੀਅਨ ਤੇ ਮਾੜਾ ਜਿਹਾ ਧਿਆਨ ਦਿਓ, ਸਾਡੇ ਤੇ ਧਿਆਨ ਦਿਓ। ਕੁਛ ਨਹੀਂ ਬਚਦਾ। ਰਾਤ ਨੂੰ ਲੈ ਜਾਂਦੇ ਚੋਰ ਘਰੇ, ਅਸੀਂ ਜਵਾਕਾਂ ਨੂੰ ਕੀ ਜ਼ਹਿਰ ਖਵਾ ਦਈਏ? ਮੰਨ ਲਓ ਕੋਈ ਸਾਡੀ, ਹੱਥ ਜੋੜ ਕੇ ਬੇਨਤੀ ਆ। ਇਹ ਬੇਨਤੀ ਹੁਣ ਹੱਥ ਜੋੜ ਕੇ ਹੀ ਆ, ਗਾਂਹ ਵਾਲੀ ਬੇਨਤੀ ਤੁਹਾਡੀ ਮਜਬੂਰ ਕਰਨ ਤੇ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।